ਛੱਤ ਤੇ ਜਦੋਂ ਇੱਕ ਬੱਚੀ ਸੋ ਰਹੀ ਸੀ ਤਾਂ ਅਚਾਨਕ ਹੀ ਉਸ ਦੀ ਲੱਤ ਦੇ ਵਿੱਚ ਕੁਝ ਅਜਿਹਾ ਨਜ਼ਰ ਆਇਆ ਕਿ ਫਟਾਫਟ ਪਰਿਵਾਰਕ ਮੈਂਬਰ ਬੱਚੀ ਨੂੰ ਚੁੱਕ ਕੇ ਹਸਪਤਾਲ ਲੈ ਗਏ, ਜਿਸ ਤੋਂ ਬਾਅਦ ਡਾਕਟਰਾਂ ਨੇ ਲੱਤ ਦੇ ਵਿੱਚੋਂ ਅਜਿਹੀ ਚੀਜ਼ ਕੱਢੀ ਤੇ ਪਰਿਵਾਰਕ ਮੈਂਬਰਾਂ ਦੇ ਹੱਥ ਤੇ ਰੱਖ ਦਿੱਤੀ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਮਾਮਲਾ jalandhar ਦੇ ਵੈਸਟ ਹਲਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਗੋਲੀਆਂ ਚੱਲਣ ਦੇ ਮਾਮਲੇ ਰੁਕਣ ਦੀ ਬਜਾਏ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਜਿੱਥੇ ਕਿ ਇੱਕ ਹਾਲੀ ਦੇ ਵਿੱਚ ਜਦੋਂ ਉੱਥੇ ਗੋਲੀਆਂ ਚੱਲੀਆਂ ਤਾਂ ਇਸ ਦੌਰਾਨ ਇੱਕ ਬੱਚੀ ਛੱਤ ਤੇ ਸੋ ਰਹੀ ਸੀ ਤੇ ਜਦੋਂ ਪਾਣੀ ਪੀਣ ਵਾਸਤੇ ਉੱਠੀ ਤਾਂ ਗੋਲੀ ਉਸਦੀ ਲੱਤ ਦੇ ਵਿੱਚ ਜਾ ਲੱਗੀ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰ ਲੜਕੀ ਨੂੰ ਹਸਪਤਾਲ ਲੈ ਕੇ ਗਏ, ਜਿੱਥੇ ਇਲਾਜ ਦੌਰਾਨ ਉਸ ਦੀ ਲੱਤ ਦੇ ਵਿੱਚੋਂ ਗੋਲੀ ਕੱਢੀ ਗਈ ਹੈ।
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ।
ਠੀਕ ਹੈ।
ਬਾਰਾਂ ਕੁ ਵਜੇ ਦਾ ਟਾਈਮ ਸੀਗਾ। ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ। ਹੂੰ।
ਮੈਂ ਪਾਣੀ ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ ਪਾਪਾ ਕੋਲ ਬੋਤਲ ਲੈ ਕੇ ਆ।
ਹੂੰ।
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ। ਕੁਛ ਨਹੀਂ ਉਹਨੂੰ ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ।
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ।
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਹਾਂ।
ਹਾਂਜੀ।
ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹੂੰ।
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ।
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਇਹ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ, ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ ਹਾਂ। ਹਾਂ ਹਾਂ ਹਾਂ।
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ ਸੂਈ ਲੱਗ ਗਈ ਹੈ ਜਾਂ ਕੁਛ ਹੋ ਗਿਆ, ਤਾਂ ਕਰਕੇ ਬੱਚੇ ਦੇ ਖੂਨ ਨਿਕਲ ਆਇਆ।
ਹਾਂ ਹਾਂ। ਓਕੇ।
ਇੱਕ ਟੈ ਇੱਕ ਪਾਸੇ ਨਾ ਗੋਡੇ ਦੇ ਬਾਹਰ ਨੂੰ ਆ ਗਈ, ਜਿੱਦਾਂ ਹੱਡੀ ਜਿਹੀ ਬਾਹਰ ਆਉਂਦੀ ਨਾ, ਏਦਾਂ ਆ ਗਈ ਸੀਗੀ।
ਹਾਂ ਹਾਂ।
ਉਹ ਜਦੋਂ ਫਿਰ ਦੇਖਿਆ ਤੇ ਫਿਰ ਆਪਾਂ ਹੋਸਪਿਟਲ ਲੈ ਗਏ। ਬਾਰਾਂ ਸਵਾ ਕੁ ਬਾਰਾਂ, ਸਾਢੇ ਬਾਰਾਂ ਵਜੇ ਦੇ ਵਿੱਚ ਵਿੱਚ ਆਪਾਂ ਚੱਲ ਗਏ ਆ ਹੋਸਪਿਟਲ।
ਅੱਛਾ, ਤੇ ਅੱਛਾ, ਸ਼੍ਰੀ ਗੁਰੂ ਤੇਗ ਬਹਾਦਰ ਹਸਪੀਟਲ ਲੈ ਗਏ ਸੀਗੇ।
ਗੁਰੂ ਤੇਗ ਬਹਾਦਰ ਆਪਾਂ ਲੈ ਕੇ ਗਏ ਉਹਨੂੰ ਉੱਥੇ। ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਫਿਰ ਆਪਰੇਟ ਤੋਂ ਬਾਅਦ ਪਤਾ ਲੱਗਾ ਕਿ ਗੋਲੀ ਲੱਗੀ ਹੈ?
ਹਾਂਜੀ।
ਤੇ ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ।
ਠੀਕ ਹੈ, ਕੀ ਆਸ਼ਵਾਸਨ ਕੀ ਮਿਲਿਆ ਵਾ, ਗੱਲਬਾਤ ਹੋਈ ਹੈ?
ਹਾਲੇ ਕੋਈ ਨਹੀਂ ਹੈਗਾ ਭਾਜੀ, ਹਲੇ ਅਸੀਂ ਦੇਖਦੇ ਪਏ ਹਾਂ ਕੀ ਕਰਦੇ ਆ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਨੂੰ ਦਸ਼ਮੇਸ਼ ਨਗਰ।
ਠੀਕ ਹੈ ਜੀ। ਕੀ ਨਾਂ ਕੀ ਬੱਚੀ ਦਾ ਜਿਹਦੇ ਗੋਲੀ ਲੱਗੀ?
ਨਾਜ਼।
ਠੀਕ ਹੈ ਜੀ।
ਕਿ ਰਾਤ ਨੂੰ ਬੱਚਾ ਸੋ ਰਿਹਾ, ਗੱਦੇ ਵੀ ਗੱਦੇ ਵਿੱਚ ਸ਼ਾਇਦ ਕੋਈ ਚੀਜ਼, ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ ਹੈ।
ਅੱਛਾ। ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਮੈਂ ਚੁੱਭ ਗਈ ਹੈ।
ਹਾਂਜੀ, ਭੁਲੇਖੇ ਵਿੱਚ ਸੀ। ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ। ਉਦੋਂ ਹੀ ਬਾਰਾਂ ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ।
ਅੱਛਾ। ਹਾਂ।
ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ।
ਅੱਛਾ।
ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ।
ਹੂੰ। ਅੱਛਾ।
ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਠੀਕ ਹੈ।
ਹਾਂਜੀ।
ਤੇ ਅ, ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ ਦਸ਼ਮੇਸ਼।
ਖੈਰ ਦੱਸ ਦਈਏ ਕਿ ਬੱਚੀ ਦੇ ਗੋਲੀ ਲੱਗਣ ਦੀ ਸੂਚਨਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਵੀ ਦੇ ਦਿੱਤੀ ਹੈ। ਤਾਂ ਦੇਖਿਆ ਜਾ ਰਿਹਾ ਹੈ ਕਿ ਆਏ ਦਿਨ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਲੋਕ ਵੀ ਕਾਫੀ ਸਹਿਮੇ ਹੋਏ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।